ਫੁਨਹੇ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲਖਾਵਤੀ, ਉਰਝਿ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿ ਨ ਜਾਏ ਮੁਖੋ ਤੁਹਾਰੀਆ, ਮੋਹਿ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾਂ, ਅਰਪੀ ਸਭ ਸਿਗਾਰ ਏ ਜੀਉ ਸਭ ਦੇਵਾ। ਆਸ ਪਿਆਸੀ ਸੇਜ ਸੁਕੰਤ ਵਿਛਾਈਏ, ਹਰ ਹਾਂ ਮਸਤਕ ਹੋਵੇ ਭਾਗ ਤਾ ਸਾਜਨ ਪਾਈਏ। ਸਖੀ ਕਾਜਲ ਹਾਰ ਤੰਬੋਲ ਸਭੇ ਕਿਛ ਸਾਜਿਆ, ਸੋਲਾ ਕੀਏ ਸਿਗਾਰ ਕੇ ਅੰਜਨ ਪਾਜਿਆ। ਜੇਕਰ ਆਵੇ ਕੰਤ ਤਾ ਸਭੇ ਕਿਛ ਪਾਈਏ, ਹਰ ਹਾਂ ਕੰਤੇ ਵਾਜ ਸਿਗਾਰ ਸਭ ਬਿਰਥਾ ਜਾਈਏ। ਜੇਕਰ ਆਵੇ ਕੰਤ ਤਾ ਸਭੇ ਕਿਛ ਪਾਈਏ, ਹਰ ਹਾਂ ਕੰਤੇ ਵਾਜ ਸਿਗਾਰ ਸਭ ਬਿਰਥਾ ਜਾਈਏ। ਇਹ ਸ਼ਬਦ ਪੰਜਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਫੁਨੇ ਵਿੱਚ ਉਚਾਰੇ ਹੋਏ ਹਨ। ਫੁਨੇ ਦਾ ਮਤਲਬ ਹੈ ਕਿ ਪੁੰਨ ਹੈ ਜਾਂ ਪਰਮਾਤਮਾ, ਹਰ ਹੈ, ਪਰਮਾਤਮਾ ਤੂੰ ਹੈ, ਉਹਨੂੰ ਯਾਦ ਕਰਨਾ। ਸੋ ਪੰਜਵੇਂ ਪਾਤਸ਼ਾਹ ਜੋ ਸਮਝਾ ਰਹੇ ਇਹਨਾਂ ਦੇ ਵਿੱਚ ਕਿ ਜੇਕਰ ਤੇਰੇ ਜੀਵ ਦੇ ਮਨ ਦੇ ਵਿੱਚ ਤਾਂਘ ਹੈ ਪਰਮਾਤਮਾ ਨੂੰ ਮਿਲਣ ਦੀ, ਤੇ ਫਿਰ ਤੇਰਾ ਦਿਲ ਜਿਹੜਾ ਹੈ ਉਹਦੇ ਵਿੱਚ ਮੁਹੱਬਤ ਹੈ। ਕਾਹਦੀ? ਸੱਚ ਦੀ। ਦਿਲ ਮੁਹੱਬਤ ਜਿਨ ਸੋਈ ਸੱਚਿਆ, ਜਿਨ ਮੁਖ ਹੋਰ ਸੇ ਹੋਰ ਕਾਂਟੇ ਕੱਚਿਆ। ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ, ਜੇਕਰ ਸੱਚੀ ਪ੍ਰੀਤ ਹੈ, ਦਿਲ ਸਾਫ਼ ਹੈ, ਤਾਂ ਫਿਰ ਤੇਰੇ ਸ਼ਿੰਗਾਰ ਕੀਤੇ ਵੀ ਕੰਮ ਦੇ ਹੈ। ਜੇਕਰ ਤੇਰਾ ਸਵਾਰਥ ਹੈ ਕਿ ਪੈਸੇ ਲਈ ਆਰਥਿਕ ਪੱਖ ਤੋਂ ਤੂੰ ਸ਼ਿੰਗਾਰ ਕਰ ਰਿਹਾ, ਕਿਉਂਕਿ ਆਪਣੇ ਆਪ ਨੂੰ ਵੇਚ ਕੇ ਪੈਸਾ ਲੈਣਾ, ਔਰ ਜਿਹਦੇ ਕੋਲ ਪੈਸਾ ਹੈ ਉਸਨੇ ਉਸ ਦਾ ਨਜਾਇਜ਼ ਫਾਇਦਾ ਲੈਣਾ, ਇਹ ਆਰਥਿਕ ਪੱਖ ਤੋਂ ਹੈ। ਲੇਕਿਨ ਪਰਮਾਰਥਿਕ ਪੱਖ ਤੋਂ ਜੇਕਰ ਤੁਸੀਂ ਫਾਇਦਾ ਲੈਣਾ ਤਾਂ ਸੂਖਮ ਦੇ ਵਿੱਚ ਸਥੂਲ ਜਿਹੜੀ ਸੇਜ ਦੀ ਇੱਥੇ ਗੱਲ ਹੁੰਦੀ ਹੈ, ਉਹ ਆਪਣੇ ਮਨ ਦੀ ਸੇਜ ਵਿਛਾਉਣੀ ਪੈਣੀ ਹੈ, ਹਿਰਦੇ ਦੀ ਸੇਜ ਤੇ ਵਿਛਾਉਣੀ ਪੈਣੀ ਹੈ। ਉਹਦੀ ਸਿਫਤ ਸਲਾਹ ਹਰ ਸਮੇਂ ਮਨ ਦੇ ਵਿੱਚ ਹੋਵੇ, ਇੱਕ ਛਿੰਨ ਵੀ ਨਾ ਵਿਛੜੇ, ਉਹਦੀ ਜਿਹੜੀ ਸਿਫਤ ਸਲਾਹ ਹੈ ਉਹ ਕੀਤੀ ਨਹੀਂ ਜਾ ਸਕਦੀ। ਲੇਕਿਨ ਜੀਵ ਜਿਹੜਾ ਹਰ ਸਵਾਸ ਦੇ ਨਾਲ ਉਹਨੂੰ ਯਾਦ ਕਰੇ, ਭੁੱਲੇ ਨਾ। ਜਿਵੇਂ ਕੂੰਜ ਨਹੀਂ ਭੁੱਲਦੀ ਬੱਚੇ ਨੂੰ, ਚੁਗੇ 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 ਚਿਤਾਰੇ ਵੀ ਚੁਗੇ ਚੁਗੇ ਚਿਤਾਰ, ਜਦੋਂ ਚੁਗਦੀ ਹੈ ਤਾਂ ਯਾਦ ਕਰਦੀ ਹੈ। ਇੰਨਾ ਤੇਰਾ ਵੀ ਪਿਆਰ ਹੋਣਾ ਚਾਹੀਦਾ ਕਿ ਪਰਮਾਤਮਾ ਤੈਨੂੰ ਭੁੱਲੇ ਨਾ। ਸੋ ਸਤਿਗੁਰੂ ਸਮਝਾ ਰਹੇ ਹੈ ਕਿ ਇਸ ਦੇਹੀ ਦੇ ਵਿੱਚ ਰਹਿੰਦੇ ਹੋਏ, ਇਹ ਦੇਹੀ ਤੈਨੂੰ ਮਿਲੀ ਇਸ ਕਰਕੇ ਹੈ ਕਿ ਆਪਣਾ ਜੰਮਣ ਮਰਨ ਦਾ ਸੰਕਟ ਜਿਹੜਾ ਇਹਨੂੰ ਖਤਮ ਕਰ ਲਾ। ਪਰ ਜੇਕਰ ਤੂੰ ਇਸ ਦੇਹੀ ਨੂੰ ਪਾ ਕੇ ਇਸ ਨਾਸ਼ਵੰਤ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਮਸਤ ਕਰ ਲਿਆ, ਖਰਚ ਕਰ ਲਿਆ, ਤੇ ਫਿਰ ਤੂੰ ਬਾਜੀ ਹਾਰ ਕੇ ਮੁੜ ਕੇ 84 ਦੇ ਚੱਕਰ 'ਚ ਪੈ ਜਾਵੇਂਗਾ। ਮਰ ਮਰ ਜੰਮੇ, ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਫਿਰ ਤੂੰ ਲੰਮੇ ਦੇਸ਼ ਨੂੰ ਪੈ ਜਾਵੇਂਗਾ, ਲੰਮੇ ਪੈਂਡੇ ਤੇ ਪੈ ਜਾਵਾਂਗਾ, ਮਰੇਗਾ, ਜੰਮੇਗਾ, ਜੰਮੇਗਾ, ਮਰੇਗਾ। ਇਹਦੇ ਤੋਂ ਬਚਣਾ ਜੇਕਰ ਤੂੰ ਚਾਹੁੰਦਾ ਤੇ ਜਿਹੜੀ ਸਵਾਸਾਂ ਦੀ ਪੂੰਜੀ ਦਿੱਤੀ ਉਹਦੇ ਨਾਮ ਦੇ ਵਿੱਚ ਖਰਚ ਕਰ ਲੈ। ਇਹ ਜਿਹੜਾ ਕਾਇਆ ਦਾ ਖੇਤ ਮਿਲਿਆ, ਇਹਦੇ ਵਿੱਚ ਨਾਮ ਦਾ ਬੀਜ ਪਾ ਲਾ, ਕਿਉਂਕਿ ਇਸ ਬੀਜ ਨੇ ਹੀ ਉਸ ਪਰਮਾਤਮਾ ਦੇ ਨਾਲ ਮਿਲਾਉਣਾ, ਨਾਮ ਦੇ ਬੀਜ ਨੇ। ਕਿਉਂਕਿ ਇਹ ਜਿਹੜਾ ਨਾਮ ਦਾ ਬੀਜ ਹੈ, ਇਹ ਕਾਇਆ ਨੂੰ ਖੇਤ ਸਮਝ ਕੇ ਕਰ। ਸੋ ਸਤਿਗੁਰੂ ਸਮਝਾ ਰਹੇ ਹੈ, ਹਾਥ ਕਲਮ ਅਗੰਮ ਮਸਤਕ ਲਿਖਾਵਤੀ। ਕਹਿੰਦੇ ਉਸ ਪਰਮਾਤਮਾ ਦੇ ਹੱਥ 'ਚ ਕਲਮ ਹੈ ਜਿਹੜਾ ਲੇਖ ਲਿਖ ਰਿਹਾ, ਪਰ ਉਹਦੇ ਤੱਕ ਪਹੁੰਚ ਹੈ ਨਹੀਂ ਕਿਸੇ ਦੀ, ਅਗੰਮ ਹੈ ਜਿੱਥੇ ਪਹੁੰਚਿਆ ਨਹੀਂ ਜਾ ਸਕਦਾ, ਤੇ ਉਹ ਲੇਖ ਲਿਖ ਰਿਹਾ। ਹੁਣ ਕੀ ਲੇਖ ਲਿਖ ਰਿਹਾ ਕੋਈ ਪੁੱਛ ਹੀ ਨਹੀਂ ਸਕਦਾ। ਮਸਤਕ ਤੇ ਲਿਖਿਆ ਲੇਖ ਤੇਰੇ ਜੰਮਣ ਤੋਂ ਪਹਿਲਾਂ ਕਿ ਤੇਰੇ ਨਾਲ ਕੀ ਕੁਛ ਹੋਣਾ। ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ। ਸਾਰਿਆਂ ਦੇ ਵਿੱਚ ਉਹ ਪਰਮਾਤਮਾ ਸੰਗ ਬੈਠਾ ਬਸ ਰਿਹਾ ਹੈ, ਜਿਹੜਾ ਬਾਸ਼ਨਾ ਰਹਿਤ ਹੈ, ਹਰ ਰੂਪ ਦੇ ਵਿੱਚ ਬੈਠਾ, ਹਰ ਜੀਵ ਦੇ ਵਿੱਚ ਬੈਠਾ, ਕਣ ਕਣ ਦੇ ਵਿੱਚ ਬੈਠਾ। ਉਸਤਤ ਕਹਿਣ ਨਾ ਜਾਏ ਮੁਖੋ ਤੁਹਾਰੀਆ। ਕਹਿੰਦੇ ਤੇਰੀ ਜਿਹੜੀ ਸ਼ੋਭਾ ਹੈ, ਤੇਰੀ ਸਿਫਤ ਸਲਾਹ ਹੈ, ਇਹ ਕੀਤੀ ਨਹੀਂ ਜਾ ਸਕਦੀ। ਮੈਂ ਆਪਣੇ ਮੁਖ ਨਾਲ ਤੇਰੀ ਸਿਫਤ ਸਲਾਹ ਨਹੀਂ ਕਰ ਸਕਦਾ, ਦੱਸ ਨਹੀਂ ਸਕਦਾ ਕਿ ਤੂੰ ਕੀ ਹੈ, ਕਿਉਂਕਿ ਉਹਦੇ ਗੁਣਾਂ ਨੂੰ ਕਥਨ ਜਿਹੜਾ ਕਰਨਾ ਬਹੁਤ ਔਖਾ।
ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹ ਗੱਲ ਕਹਿੰਦੇ ਹੈ, ਕਹਿ ਰਵਿਦਾਸ ਅਕਥ ਕਥਾ ਕੋ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾ ਦੀਜੇ। ਕਹਿੰਦੇ ਉਹਦੀ ਜਿਹੜੀ ਕਥਾ ਹੈ ਉਹਨੂੰ ਕਥਨਾ ਬਹੁਤ ਔਖਾ ਹੈ, ਵੱਡੀ ਬਾਤ ਹੈ, ਇੰਨੀ ਕੁ ਵੱਡੀ ਕਿ ਅੱਜ ਤੱਕ ਦੁਨੀਆ ਤੇ ਕੋਈ ਕਥ ਨਹੀਂ ਸਕਿਆ। ਮੋਹੀ ਦੇਖ ਦਰਸ਼ ਨਾਨਕ ਬਲਿਹਾਰਿਆ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਕਿ ਮੈਨੂੰ ਉਹਨਾਂ ਦੇ ਦਰਸ਼ਨ ਹੋਣ ਜਿਹੜੇ ਤੇਰੇ ਨਾਲ ਮਿਲੇ ਹੈ, ਮੈਂ ਉਹਨਾਂ ਤੋਂ ਕੁਰਬਾਨ ਜਾਵਾਂ, ਤੇਰੇ ਦਰਸ਼ਨਾਂ ਤੋਂ ਕੁਰਬਾਨ ਜਾਵਾਂ, ਤੇਰੇ ਭਗਤਾਂ ਤੋਂ ਕੁਰਬਾਨ ਜਾਵਾਂ, ਤੇਰੇ ਜਨ ਤੋਂ ਕੁਰਬਾਨ ਜਾਵਾਂ, ਉਹ ਜਨ ਜਿਹੜੇ ਹਰੀ ਦੇ ਨਾਲ ਮਿਲ ਗਏ ਉਹਨਾਂ ਤੋਂ ਮੈਂ ਕੁਰਬਾਨ ਜਾਵਾਂ। ਇਹੀ ਗੱਲ ਪੰਜਵੇਂ ਪਾਤਸ਼ਾਹ ਗੁਜਰੀ ਰਾਗ ਦੇ ਵਿੱਚ ਕਹਿ ਰਹੇ, ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਪੇਵ। ਕਹਿੰਦੇ ਉਹਦੀ ਮਹਿਮਾ ਕਥੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ। ਉਸ ਪਰਮਾਤਮਾ ਦੀ ਮਹਿਮਾ ਜਿਹੜੀ ਅਲੱਖ ਹੈ, ਉਹਦੇ ਵਿੱਚ ਉਹਦਾ ਭੇਦ ਹੀ ਨਹੀਂ ਪਾਇਆ ਜਾ ਸਕਦਾ, ਲਿਖੀ ਨਹੀਂ ਜਾ ਸਕਦੀ। ਅਲੱਖ ਹੈ, ਅਪਰੰਪਰ ਹੈ, ਜਿਹਦਾ ਕੋਈ ਕਿਨਾਰਾ ਨਹੀਂ ਦਿਸਦਾ, ਪਾਰਲਾ ਪਤਾ ਹੀ ਨਹੀਂ ਬੰਦਾ ਕਿੱਥੇ ਹੈ। ਉਹਦੀ ਮਹਿਮਾ ਕਥਨੀ ਬਹੁਤ ਔਖੀ ਹੈ, ਜਿਹਦੇ ਹੱਥ ਦੇ ਵਿੱਚ ਉਹ ਕਲਮ ਹੈ ਜਿਹੜੀ ਜੀਵ ਦੇ ਮੱਥੇ ਤੇ ਲੇਖ ਲਿਖ ਰਹੀ ਹੈ। ਸੋ ਸੋਰਠ ਰਾਗ ਵਿੱਚ ਵੀ ਪੰਜਵੇਂ ਪਾਤਸ਼ਾਹ ਸਮਝਾਉਂਦੇ ਇਹ ਗੱਲ, ਆਪੇ ਗੁਣ ਗਵਾਏ ਦਾ ਪਿਆਰਾ, ਆਪੇ ਸ਼ਬਦ ਸਮਾਹਾ, ਆਪੇ ਲੇਖਣ ਆਪ ਲਖਾਰੀ, ਆਪੇ ਲੇਖ ਲਖਾਹਾ। ਸਭ ਕੁਝ ਕਹਿੰਦੇ ਤੇਰਾ ਆਪਣਾ ਹੀ ਹੈ, ਆਪ ਹੀ ਤੂੰ ਲੇਖ ਲਿਖ ਰਿਹਾ, ਆਪ ਹੀ ਤੂੰ ਲਿਖਾ ਰਹੀ ਹੈ, ਆਪ ਹੀ ਤੂੰ ਲਿਖਾ ਰਿਹਾ। ਆਪੇ ਗੁਣ ਗਵਾਏ ਦਾ ਪਿਆਰਾ, ਜਿਹੜੇ ਤੇਰੇ ਕਹਿੰਦੇ ਸਿਫਤ ਸਲਾਹ ਕਰ ਰਹੇ ਹੈ, ਗੁਣ ਗਾ ਰਹੇ ਹੈ, ਸਿਮਰਨ ਕਰ ਰਹੇ ਹੈ, ਨਾਮ ਭਜਨ ਦੇ ਵਿੱਚ ਜੁਟੇ ਹੋਏ ਹੈ, ਉਹ ਤੂੰ ਆਪ ਹੀ ਕਰਾ ਰਿਹਾ। ਆਪੇ ਸ਼ਬਦ ਸਮਾਹਾ, ਆਪ ਹੀ ਤੂੰ ਉਹ ਸ਼ਬਦ ਦਿੰਦਾ ਜਿਹਦੇ ਵਿੱਚ ਖੋਜ ਕੇ, ਜਿਸ ਨੂੰ ਖੋਜ ਕੇ ਤੇਰੇ ਦਰਸ਼ਨ ਹੁੰਦੇ ਹੈ, ਉਹ ਹੀ ਸ਼ਬਦ ਵੀ ਤੂੰ ਆਪ ਦਿੰਦਾ, ਕਿਉਂਕਿ ਤੂੰ ਮਿਲਾਉਂਦਾ ਹੀ ਉਸ ਬਿਰਲੇ ਨੂੰ ਹੈ ਜਿਹੜਾ ਪੂਰਨ ਬ੍ਰਹਮ ਗਿਆਨੀ ਨੂੰ ਮਿਲ ਕੇ ਦਸਵੇਂ ਦੁਆਰ ਤੱਕ ਪਹੁੰਚਦਾ, ਕਿਉਂਕਿ ਲੇਖ ਹੀ ਤੂੰ ਇਸ ਤਰੀਕੇ ਨਾਲ ਲਿਖ ਰਿਹਾ। ਕੋਟਨ ਮੇ ਕੋਈ ਕੋਈ ਹੈ। ਸੋ ਪੰਜਵੇਂ ਪਾਤਸ਼ਾਹ ਕਹਿੰਦੇ ਆਪ ਹੀ ਉਹ ਲਿਖਣ ਵਾਲਾ, ਆਪ ਹੀ ਲਿਖਾਰੀ ਹੈ ਤੇ ਆਪ ਹੀ ਲਿਖਾਉਣ ਵਾਲਾ। ਉਹਦੀ ਮਹਿਮਾ ਕੀਤੀ ਨਹੀਂ ਜਾ ਸਕਦੀ। ਮਹਿਮਾ ਜਾਕੀ ਗਹਿਰ ਜਾਕੀ ਗੰਭੀਰ, ਹੋਏ ਨਿਧਾਨ ਨਿਹਾਲ ਦੇਹ ਜਿਸ ਧੀਰ, ਜਾਕੇ ਬੰਧਨ ਕਾਟੇ ਰਾਏ, ਸੋ ਨਰ ਬਹੁਰ ਨਾ ਜੋਨੀ ਪਾਏ। ਜਿਹੜੇ ਕਹਿੰਦੇ ਉਹਦੀ ਗਹਿਰ ਗੰਭੀਰ ਮਹਿਮਾ ਹੈ, ਇਹ ਸਿਰਫ ਉਹੀ ਹੀ ਨਿਹਾਲ ਹੋ ਸਕਦਾ ਜਿਹਦੇ ਤੇ ਉਸ ਦੀ ਕਿਰਪਾ ਹੋ ਜਾਵੇ, ਜਿਸ ਨੂੰ ਆਸਰਾ ਮਿਲ ਜਾਵੇ, ਜਿਸ ਨੂੰ ਉਹਦੇ ਦਰਸ਼ਨ ਹੋ ਜਾਣ, ਜਿਸ ਤੇ ਉਹਦੀ ਬਖਸ਼ਿਸ਼ ਹੋ ਜਾਵੇ। ਉਹ ਫੇਰ ਖੇੜੇ ਦੇ ਵਿੱਚ ਚਲ ਜਾਂਦਾ, ਆਨੰਦ ਵਿੱਚ ਚਲ ਜਾਂਦਾ, ਨਿਹਾਲ ਹੋ ਜਾਂਦਾ, ਕਿਉਂਕਿ ਇਹਦੀ ਮਹਿਮਾ ਜਿਹੜੀ ਪਰਮਾਤਮਾ ਦੀ ਬਹੁਤ ਹੀ ਡੂੰਘੀ ਹੈ, ਅੰਤ ਕੋਈ ਨਹੀਂ ਹੈ। ਜਾ ਕੇ ਬੰਧਨ ਕਾਟੇ ਰਹੇ, ਉਸ ਦੇ ਬੰਧਨ ਸਾਰੇ ਕੱਟ ਹੋ ਜਾਂਦੇ ਆ। ਸੋ ਨਰ ਬਹੁਰ ਨਾ ਜੋਨੀ ਪਾਏ, ਉਹ ਮੁੜ ਕੇ ਫਿਰ ਜੂਨ ਚ ਨਹੀਂ ਆਉਂਦਾ। ਉਹ ਜਿਹੜਾ ਜਨ ਹੈ, ਜਿਹਨੂੰ ਹਰੀਜਨ ਅਸੀਂ ਕਹਿੰਦੇ, ਜਿਹੜਾ ਪਰਮਾਤਮਾ ਦਾ ਭਗਤ ਹੈ, ਉਹ ਮੁੜ ਕੇ ਜਨਮ 'ਚ ਨਹੀਂ ਆਉਂਦਾ, ਜਨਮਾਂ ਮਰਨਾਂ ਦੇ ਚੱਕਰਾਂ ਤੋਂ ਮੁਕਤ ਹੋ ਜਾਂਦਾ। ਸੋ ਸਤਿਗੁਰੂ ਸਮਝਾ ਰਹੇ ਹੈ ਕਿ ਉਸ ਦਾਤੇ ਦੇ ਹੱਥ 'ਚ ਕਲਮ, ਜਿਸ ਦੇ ਹੱਥ 'ਚ ਹੈ ਲੇਖ ਲਿਖਣ ਵਾਲੇ ਦੇ, ਉਹ ਇੰਨਾ ਕੁ ਬੇਅੰਤ ਹੈ ਕਿ ਉਹਦੀ ਕਥਨੀ ਕਥੀ ਨਹੀਂ ਜਾ ਸਕਦੀ। ਅਗਲੇ ਫੁਨੇ 'ਚ ਸਮਝਾ ਰਹੇ ਹੈ, ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾ, ਅਰਪੇ ਸਭ ਸਿਗਾਰ ਇਹ ਜੀਉ ਸਭ ਦਿਵਾ। ਆਸ ਪਿਆਸੀ ਸੇਜ ਸੁ ਕੰਤ ਵਿਛਾਈਏ, ਹਰ ਹਾਂ ਮਸਤਕ ਹੋਵੇ ਭਾਗ ਤਾ ਸਾਜਨ ਪਾਈਏ। ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਬੈਠ ਕੇ ਮੈਂ ਤੇਰੇ ਗੁਣ ਗਾਵਾਂ, ਤੇਰੀ ਸਿਫਤ ਸਲਾਹ ਕਰਾਂ, ਸਿਮਰਨ ਕਰਾਂ, ਨਾਮ ਜਪਾਂ, ਕਿਰਤ ਕਰਾਂ। ਅਰਪੀ ਸਭ ਸਿਗਾਰ ਇਹ ਜੀਉ ਸਭ ਦਿਵਾ। ਕਹਿੰਦੇ ਇਹ ਜਿਹੜਾ ਜੀਵ ਆਪਣੀ ਜਿੰਦ ਜਿਹੜੀ ਹੈ ਉਹਨੂੰ ਅਰਪ ਦਿੰਦਾ, ਉਹਦੇ ਸਮਰਪਿਤ ਹੋ ਜਾਂਦਾ, ਸਵਾਸ ਸਵਾਸ ਗਰਾਸ ਗਰਾਸ ਉਹਨੂੰ ਜਪਣਾ ਸ਼ੁਰੂ ਕਰ ਲੈਂਦਾ। ਜੋ ਵੀ ਸ਼ਿੰਗਾਰ ਹੈ ਇਸ ਦੁਨੀਆ ਦੇ ਵਿੱਚ, ਉਹ ਸਾਰੇ ਦਾ ਸਾਰਾ ਉਹਨੂੰ ਅਰਪਣ ਕਰ ਦਿੰਦਾ। ਆਸ ਪਿਆਸੀ ਸੇਜ ਸੁਕੰਤ ਵਿਛਾਈਏ। ਇੱਥੇ ਜਿਹੜੀ ਸੇਜ ਹੈ, ਇੱਕ ਦੁਨਿਆਵੀ ਸੇਜ ਹੈ, ਇੱਕ ਪਰਮਾਰਥਕ ਦੀ ਹੈ। ਜਿਹੜੀ ਪਰਮਾਰਥਕ ਦੀ ਸੇਜ ਹੈ, ਇਹ ਸੂਖਮ ਹੈ, ਹਿਰਦੇ ਦੇ ਵਿੱਚ, ਹਿਰਦੇ ਦੀ ਸੇਜ ਤੇ ਵਿਛਣਾ ਤਾਂਘ ਹੈ ਪਰਮਾਤਮਾ ਨੂੰ ਮਿਲਣ ਦੀ, ਇਹੋ ਸੇਜ ਵਿਛਾਉਣੀ ਹੈ। ਇੱਕ ਦੁਨੀਆ ਦੇ ਆਰਥਿਕ ਪੱਖ ਤੋਂ ਹੈ ਕਿ ਪੈਸੇ ਵਾਲੇ ਦੂਸਰੇ ਦੇ ਜਿਸ ਦੀ ਸੇਜ ਤੇ ਜਾ ਕੇ ਸੌਣਾ, ਉਸਨੇ ਪੈਸਾ ਲੈਣਾ, ਇਹ ਦੁਨਿਆਵੀ ਸੇਜ ਹੈ। ਤੇ ਸ਼ਿੰਗਾਰ ਜਿਹੜਾ ਹੈ ਉਹ ਵੀ ਦੁਨਿਆਵੀ ਹੈ, ਪਰ ਜਿੱਥੇ ਸੂਖਮ ਦੀ ਗੱਲ ਹੈ, ਸਥੂਲ ਦੀ ਨਹੀਂ। ਇੱਕ ਸਥੂਲ ਦੀ ਸੇਜ ਹੈ ਜਿੱਥੇ ਆਰਥਿਕ ਹੈ, ਇੱਕ ਪਰਮਾਰਥਿਕ ਦੀ ਸੇਜ ਹੈ ਜਿੱਥੇ ਸੂਖਮ ਹੈ। ਉਸ ਹਿਰਦੇ ਦੀ ਸੇਜ ਦੇ ਉੱਤੇ ਜਦੋਂ ਪਰਮਾਤਮਾ ਨੂੰ ਮਿਲਣਾ, ਕੋਈ ਵੀ ਵਿਸ਼ੇ ਵਿਕਾਰ ਨਹੀਂ ਰਹਿੰਦਾ, ਖਾਲਸ ਹੋ ਜਾਂਦਾ ਬੰਦਾ। ਫਿਰ ਉਹ ਜਿੰਦ ਵੇਚ ਕੇ ਮਿਲਦੀ ਹੈ। ਮੇਰੀ ਪ੍ਰੀਤ ਗੋਬਿੰਦ ਸੋ ਜਨ ਘਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਮੇਰੀ ਉਹ ਕਹਿੰਦੇ ਪ੍ਰੀਤ ਨਾ ਟੁੱਟੇ, ਘਟੇ ਨਾ, ਕਿਉਂਕਿ ਮੈਂ ਜਿੰਦ ਵੇਚ ਕੇ ਲਈ ਹੈ। ਮੁੱਲ ਮਿਲਦਾ ਸੱਜਣ ਮਿਲ ਜਾਵੇ, ਲੈ ਲਵਾਂ ਮੈਂ ਜਿੰਦ ਵੇਚ ਕੇ। ਪਰਮਾਤਮਾ ਦੀ ਇੱਥੇ ਗੱਲ ਜਿਹੜੀ ਹੈ ਉਹ ਸੂਖਮ ਦੀ ਹੈ, ਇੱਕ ਦੁਨੀਆ ਦੀ ਹੈ। ਸੋ ਇਹ ਸੇਜ ਤੇ ਕਿਸ ਨੂੰ ਕਹਿੰਦੇ ਸਮਾਂ ਮਿਲਦਾ? ਹਰ ਹਾਂ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਏ। ਜੇ ਪਰਮਾਤਮਾ ਦੀ ਕਹਿੰਦੇ ਕਿਰਪਾ ਹੋਵੇ ਤਾਂ ਫਿਰ ਉਹ ਸੱਜਣ ਮਿਲਦਾ। ਸੱਜਣ ਕੌਣ ਹੈ? ਪਰਮਾਤਮਾ। ਤੇ ਮਿਲਣ ਵਾਲਾ ਕੌਣ ਹੈ? ਆਤਮਾ। ਆਤਮਾ ਤੇ ਪਰਮਾਤਮਾ ਦਾ ਮੇਲ ਜਿਹੜਾ ਹੈ ਉਹ ਜਦੋਂ ਹੋ ਜਾਂਦਾ ਤਾਂ ਫਿਰ ਦੁਨੀਆ ਤੇ ਅਮਰ ਹੋ ਜਾਂਦੀ ਉਹ ਆਤਮਾ। ਉਹ ਜਿਹੜਾ ਕਾਇਆ, ਉਹ ਜਿਹੜਾ ਕੋਟ ਮਿਲਿਆ ਸੀ, ਉਹ ਦੁਨੀਆ ਤੇ ਸਦਾ ਲਈ ਅਮਰ ਹੋ ਜਾਂਦਾ, ਕਿਉਂਕਿ ਉਹ ਸਥੂਲ ਦੇ ਵਿੱਚ ਸੀ। ਉਸਨੇ ਐਸਾ ਕਰਮ ਕੀਤਾ, ਖਾਲਸ ਬਣ ਗਿਆ ਤੇ ਪਰਮਾਤਮਾ ਦੇ ਨਾਲ ਮੇਲ ਹੋ ਗਿਆ। ਤੇ ਜਿਨ੍ਹਾਂ ਦਾ ਮੇਲ ਹੋਇਆ ਉਹ ਅਮਰ ਹੋ ਗਏ, ਕਿਉਂਕਿ ਉਹਨਾਂ ਨੇ ਅੰਮ੍ਰਿਤ ਪੀ ਲਿਆ। ਉਹ ਮੁੜ ਕੇ ਮਰਦੇ ਨਹੀਂ, ਕਿਉਂਕਿ ਦੁਨੀਆ ਨਾਲੋਂ ਰਿਸ਼ਤਾ ਨਾਤਾ ਤੋੜ ਲੈਂਦੇ ਹੈ। ਸੋ ਜੇਕਰ ਅਸੀਂ ਦੁਨੀਆ ਦੀ ਕਾਮ ਵਾਸ਼ਨਾ ਦੀ ਪੂਰਤੀ ਕਰਨੀ ਹੈ ਤੇ ਫਿਰ ਧਨ ਦੇ ਨਾਲ ਹੋਣੀ ਹੈ। ਜੇਕਰ ਪਰਮਾਤਮਾ ਦੇ ਮਾਰਗ ਤੇ ਚੱਲਣਾ ਤੇ ਫਿਰ ਸਾਰਾ ਕੁਛ ਜਿਹੜਾ ਹਿਰਦਾ ਜਿਹੜਾ ਉਹ ਖਾਲਸ ਕਰਕੇ ਮਿਲਣਾ, ਉਸ ਤਾਂਘ ਨੇ ਫਿਰ ਪੂਰੀ ਹੋਣਾ। ਨਹੀਂ ਤਾਂ ਇਹ ਦੁਨਿਆਵੀ ਤਾਂਘ ਤਾਂ ਇਹ ਹੈ, ਕੁਛ ਟਾਈਮ ਦਾ ਰਿਸ਼ਤਾ ਹੈ, ਉਸ ਤੋਂ ਬਾਅਦ ਕੋਈ ਰਿਸ਼ਤਾ ਹੀ ਨਹੀਂ ਹੈ। ਫਿਰ ਤਾਂ ਭੂਤ ਪ੍ਰੇਤ ਲੱਗਣੇ ਸ਼ੁਰੂ ਹੋ ਜਾਂਦੇ ਹੈ। ਸੋ ਸਤਿਗੁਰੂ ਜੋ ਸਮਝਾ ਰਹੇ ਹੈ ਕਿ ਇਹ ਜਿਹੜਾ ਬਚਨ ਹੈ ਜਿਸ ਨੂੰ ਇਹ ਜੀਵ ਨੂੰ ਮਿਲਦਾ ਹੈ, ਉਹੀ ਉਸ ਦੀ ਸੇਜ ਤੇ ਆਨੰਦ ਮਾਣ ਸਕਦਾ। ਸਖੀ ਕਾਜਲ ਹਾਰ ਤੰਬੋਲ ਸਭੇ ਕਿਛ ਸਾਜਿਆ, 16 ਕੀਏ ਸਿਗਾਰ ਕੇ ਅੰਜਨ ਪਾਜਿਆ। ਜੇਕਰ ਆਵੇ ਕੰਤ ਤਾਂ ਸਭੇ ਕਿਛ ਪਾਈਏ, ਹਰ ਤਾ ਕੰਤ ਬਾਝ ਸ਼ਿੰਗਾਰ ਸਭ ਬਿਰਥਾ ਜਾਈਏ। ਕਹਿੰਦੇ ਜਿੰਨੇ ਵੀ ਦੁਨੀਆ ਦੇ ਸ਼ਿੰਗਾਰ ਹੈ, 16 ਦੇ 16 ਸ਼ਿੰਗਾਰ ਪਾ ਕੇ ਸੁਰਮਾ ਵੀ ਪਾ ਲਿਆ ਤੇ ਕਰ ਲੈ, ਪਰ ਜੇਕਰ ਪਤੀ ਨਹੀਂ ਮਿਲਿਆ ਕਿਸ ਕੰਮ ਦੇ? ਜਿੰਨਾ ਵੀ ਤੈਂ ਇਹ ਸ਼ਿੰਗਾਰ ਕੀਤਾ ਇਹ ਤਾਈਓ ਹੀ ਹੈ ਜੇਕਰ ਤੈਨੂੰ ਪਰਮਾਤਮਾ ਮਿਲ ਜਾਵੇ। ਤਾਂ ਜੇਕਰ ਤੇਰੇ ਸ਼ਿੰਗਾਰ ਕੀਤਿਆਂ ਤੇ ਪਤੀ ਨਹੀਂ ਮਿਲਦਾ ਤੇ ਇਹ ਸਾਰੇ ਵਿਅਰਥ ਹੈ। ਜੇਕਰ ਆਵੇ ਕੰਤ ਤਾਂ ਸਭੇ ਕਿਛ ਪਾਈਏ। ਜੇ ਕਹਿੰਦੇ ਤੇਰੇ ਘਰ ਸੇਜ ਦੇ ਉੱਤੇ, ਘਰ ਦੇ ਵਿੱਚ ਉਹ ਪਤੀ ਆ ਜਾਵੇ ਤਾਂ ਫਿਰ ਤਾਂ ਇਹ ਸ਼ਿੰਗਾਰ ਕੀਤੇ ਵੀ ਕੰਮ ਦੇ ਆ, ਨਹੀਂ ਤਾਂ ਸਾਰੇ ਹੀ ਕਿਵੇਂ ਦੇ ਆ? ਜਿਵੇਂ 12 ਮਾਹਾਂ ਚ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਜਿਤ ਘਰ ਹਰ ਕੰਤ ਨਾ ਪ੍ਰਗਟਈ, ਭਠ ਨਗਰ ਸੇ ਗ੍ਰਾਮ, ਸਰਬ ਸਿਗਾਰ ਤੰਬੋਲ ਰਸ, ਸਣ ਦੇਹੀ ਸਭ ਖਾਮ। ਕਹਿੰਦੇ ਸਾਰੇ ਸ਼ਿੰਗਾਰ ਜਿਹੜੇ ਹੈ ਉਹ ਦੇਹੀ ਭੱਠੀ ਵਾਂਗੂ ਤਪਦੀ। ਕਹਿੰਦੇ ਸਾਰੇ ਦੇ ਸਾਰੇ ਤੰਬੋਲ ਰਸ ਜਿੰਨੇ ਵੀ ਕੀਤੇ ਹੈ, 16 ਦੇ 16 ਸ਼ਿੰਗਾਰ, ਉਹ ਕਿਸੇ ਕੰਮ ਦੇ ਨਹੀਂ, ਤਾਂ ਉਹ ਦੇਹ ਵੀ ਕਹਿੰਦੇ ਸਾਰੇ ਦੇ ਸਾਰੇ ਨਿਕੰਮੀ ਹੈ। ਜਿਸ ਦੇਹੀ ਦੇ ਵਿੱਚ ਕੰਤ ਦਾ ਮਿਲਣ ਨਹੀਂ ਹੁੰਦਾ, ਪਰਮਾਤਮਾ ਦੇ ਨਾਲ ਮੇਲ ਨਹੀਂ ਹੁੰਦਾ, ਇਹੋ ਹੀ ਮਜਾਜੀ ਦੇ ਵਿੱਚ ਹੈ। ਜੇਕਰ ਦਿਲਾਂ ਦਾ ਪ੍ਰੇਮ ਹੈ ਤਾਂ ਫਿਰ ਇੱਕ ਦੂਸਰੇ ਤੋਂ ਕੁਰਬਾਨ ਹੋਣਾ ਬਿਨਾਂ ਸਵਾਰਥ ਤੋਂ, ਤਾਂ ਸੁਹਾਗਣ ਜਿਹੜੀ ਹੈ ਉਹ ਕਹਾ ਸਕਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਕਹਿ ਰਹੇ, ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆ ਮਾਨੇ। ਤਨ ਮਨ ਦੇਹ ਨਾ ਅੰਤਰ ਰਾਖੇ, ਅਵਰਾ ਦੇਖ ਨਾ ਸੁਨੇ ਅਪਾਖੇ। ਸਭ ਕੁਛ ਮੈਂ ਮਰ ਜਾਂਦੀ ਹੈ, ਸਮਰਪਿਤ ਹੋ ਜਾਂਦੇ ਹੈ ਇੱਕ ਦੂਸਰੇ ਨੂੰ। ਲੇਕਿਨ ਜੇਕਰ ਦੁਨੀਆ ਦੇ ਰਾਸ ਰਚ ਰਹੇ ਹੈ ਤਾਂ ਫਿਰ ਪਰਮਾਤਮਾ ਦਾ ਉਹ ਪਰਮਾਰਥ ਨਹੀਂ ਹੈ, ਫਿਰ ਦੁਨੀਆ ਹੈ, ਤੇ ਦੁਨੀਆ ਜਿਹੜੀ ਝੂਠੀ ਹੈ। ਇਸੇ ਕਰਕੇ ਉਹ ਕਹਿੰਦੇ ਹਰ ਹੈ ਕੰਤੇ ਬਾਝ ਸ਼ਿੰਗਾਰ ਸਭ ਬਿਰਥਾ ਜਾਈਏ। ਜਿੰਨਾ ਵੀ ਸ਼ਿੰਗਾਰ ਕੀਤਾ ਤੇਰਾ, ਇਹ ਸਭ ਕਿਸੇ ਕੰਮ ਦਾ ਨਹੀਂ। ਕਿਉਂਕਿ ਉਹ ਕਹਿੰਦੇ ਸੇਜ ਕਿਹੜੀ ਚੰਗੀ ਲੱਗਣੀ ਹੈ? ਫੱਗਣ ਮਹੀਨੇ ਦੇ 12 ਮਾਹਾਂ ਦੇ ਵਿੱਚ ਜਿੱਥੇ ਪੂਰਨ ਸਾਲ ਹੋ ਜਾਂਦਾ, ਉੱਥੇ ਪੰਜਵੇਂ ਪਾਤਸ਼ਾਹ ਉਸ ਮਹੀਨੇ ਦੇ ਵਿੱਚ ਸਮਝਾ ਰਹੇ ਹੈ, ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਹੀਂ ਜਾਏ, ਇਛ ਪੁੰਨੀ ਬਡਭਾਗਣੀ ਬਰ ਪਾਇਆ ਹਰ ਰਾਏ। ਉਹ ਭਾਗਾਂ ਵਾਲੀ ਹੋ ਗਈ ਜੀਵ, ਜਿਹੜੀ ਤੁਰੀ ਕਿੱਥੋਂ ਸੀ? ਚੇਤ ਤੋਂ, ਤੇ ਫੱਗਣ ਤੱਕ ਜਾਂਦੀ ਜਾਂਦੀ ਉਹ ਪਰਮਾਤਮਾ ਦੇ ਨਾਲ ਮਿਲ ਗਈ। ਭਾਦੋਂ ਵੀ ਆਈ, ਹਾੜ ਵੀ ਆਇਆ, ਜੇਠ ਵੀ ਆਇਆ, ਸਾਰੇ ਮਹੀਨਿਆਂ ਦੇ ਵਿੱਚ ਬਿਰਤੀ ਦੱਸੀ ਹੋਈ ਹੈ 12 ਮਾਹਾਂ ਦੇ ਵਿੱਚ, ਕਿਉਂਕਿ ਕਰਮ ਕਰਕੇ ਵਿਛੜੇ ਹੋਏ ਹੈ ਤੇ ਕਰਮਾਂ ਤੋਂ ਕਰਕੇ ਹੀ ਹੁਣ ਜੇਕਰ ਉਹਨਾਂ ਦੇ ਪਰਮਾਤਮਾ ਦੇ ਨਾਲ ਮਿਲਣਾ ਤਾਂ ਕਹਿੰਦੇ ਤੇਰੇ ਦਿਲ ਦੀ ਸੇਜ ਜਿਹੜੀ ਹੈ ਉਹ ਤਾਂ ਆ ਜੇਕਰ ਉਸ ਤੋਂ ਤੂੰ ਵਿਛੜੇ ਨਾ, ਯਾਦ ਰਹੇ ਤੈਨੂੰ ਹਰ ਸਵਾਸ। ਸੇਜ ਸੁਹਾਵੀ ਸਰਬ ਸੁਖ, ਸਾਰੇ ਦੁਨੀਆ ਦੇ ਸੁੱਖ ਜਿਹੜੇ ਹੈ ਉਹਨਾਂ ਦੇ ਕੋਲ ਜਿਹੜੇ ਪਰਮਾਤਮਾ ਦੇ ਦਰਸ਼ਨ ਕਰ ਲੈਂਦੇ ਆ। ਹੁਣ ਦੁੱਖਾ ਨਹੀਂ ਜਾਏ, ਹੁਣ ਦੁੱਖ ਉਹਨਾਂ ਦੇ ਨੇੜੇ ਨਹੀਂ ਆਉਂਦਾ, ਕਿਉਂਕਿ ਪਰਮਾਤਮਾ ਹਿਰਦੇ ਦੀ ਸੇਜ ਤੇ ਮਿਲ ਗਿਆ। ਇਛ ਪੁੰਨੀ ਬਡਭਾਗਣੀ ਵਰ ਪਾਇਆ ਹਰ ਰਾਏ। ਉਹ ਪਤੀ ਨੂੰ ਪਾ ਲਿਆ, ਕਿੰਨੀ ਉਹ ਭਾਗਾਂ ਵਾਲੀ ਹੈ। ਕੋਈ ਕਰਮ ਚੰਗਾ ਕੀਤਾ, ਪਰਮਾਤਮਾ ਦੀ ਬਖਸ਼ਿਸ਼ ਹੋ ਗਈ, ਮੇਲ ਹੋ ਗਿਆ। ਨਹੀਂ ਤਾਂ ਸ਼ਿੰਗਾਰ ਜਿਹੜੇ ਆ, ਜੋ ਵੀ ਕੀਤੇ ਸ਼ਿੰਗਾਰ, 16 ਸ਼ਿੰਗਾਰ ਵਿਅਰਥ ਹੈ ਜੇਕਰ ਪਤੀ ਦੇ ਨਾਲ ਮੇਲ ਨਹੀਂ ਹੁੰਦਾ। ਇਹੋ ਹੀ ਗੱਲ ਕਹਿ ਰਹੇ ਹੈ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਜਿਸ ਦਿਨ ਦੇਹ ਬਿਨਸਸੀ ਤਿਤ ਬਿਹਲੇ ਕੈਸਨ ਪ੍ਰੇਤ। 12 ਮਾਹਾਂ ਦੇ ਵਿੱਚ, ਭਾਦੋ ਰਾਗ ਦੇ ਵਿੱਚ, ਭਾਦੋ ਮਹੀਨੇ ਦੇ ਵਿੱਚ ਸਮਝਾ ਰਹੇ। ਜਿਸ ਦਿਨ ਕਹਿੰਦੇ ਤੇਰੀ ਦੇਹ ਜਿਹੜੀ ਖਤਮ ਹੋਣੀ ਹੈ, ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਹੈ, ਇਹ ਜਿਹੜੀ ਦੇਹ ਹੈ ਇਹਨੂੰ ਹੀ ਫਿਰ ਪ੍ਰੇਤ ਪ੍ਰੇਤ ਕਹਿਣਾ ਸ਼ੁਰੂ ਕਰ ਦੇਣਾ, ਜਿਹਨੂੰ ਅੱਜ ਪਿਆਰ ਹੋ ਰਿਹਾ। ਤੇ ਜਿੰਨਾ ਵੀ ਤੇਰਾ ਸ਼ਿੰਗਾਰ ਕੀਤਾ ਉਹ ਕਿਸੇ ਕੰਮ ਦਾ ਨਹੀਂ ਗਾ ਜੇਕਰ ਪਤੀ ਦੇ ਨਾਲ ਮੇਲ ਨਹੀਂ ਹੁੰਦਾ। ਇੱਥੇ ਪਤੀ ਦੋ ਹੈ, ਇੱਕ ਦੁਨੀਆਦਾਰੀ ਦਾ ਪਤੀ ਹੈ ਜੋ ਸਥੂਲ ਦੇ ਵਿੱਚ ਹੈ, ਇੱਕ ਪਰਮਾਰਥ ਦਾ ਪਤੀ ਹੈ ਪਰਮਾਤਮਾ, ਜਿੱਥੇ ਜਿੰਦ ਨੇ ਜਾ ਕੇ ਮਿਲਣਾ ਹੈ। ਇਹ ਸਾਰੇ ਦੁਨੀਆ ਦੇ ਕੀਤੇ ਹੋਏ ਕੰਮ, ਸ਼ਿੰਗਾਰ ਕੀ ਹੈ? ਜਿੰਨਾ ਅਸੀਂ ਝਮੇਲਾ ਇੱਥੇ ਆ ਕੇ ਦੁਨੀਆ ਤੇ ਕਰਦੇ ਹਾਂ, ਜੇਕਰ ਉਹ ਝਮੇਲਾ ਪਰਮਾਤਮਾ ਦੇ ਨਾਮ ਦਾ ਹੈ ਤਾਂ ਫਿਰ ਠੀਕ ਹੈ, ਨਹੀਂ ਤਾਂ ਉਹ ਕਸੁੰਬੜਾ ਹੈ। ਕਿਉਂਕਿ ਇਹ ਕਸੁੰਬੜਾ ਜਿਹੜਾ ਹੈ ਇਹ ਬੰਦੇ ਨੂੰ ਤੰਗ ਕਰਦਾ। ਇਹ ਦੁਨੀਆਦਾਰੀ ਦਾ ਕਸੁੰਬੜਾ ਜਿਹੜਾ, ਇਹਦਾ ਰੰਗ ਹੀ ਬੜਾ ਕੱਚਾ, ਇਹ ਤਾਂ ਮਰਦੇ ਸਾਰ ਖਤਮ ਹੋ ਜਾਂਦਾ ਤੇ ਅਗਲੇ ਫਿਰ 84 ਦੇ ਚੱਕਰ ਚ ਪਾਉਂਦਾ। ਤੇ ਜੇਕਰ ਕਹਿੰਦੇ ਕਿਤੇ ਉਹਦੇ ਨਾਮ ਦਾ ਬੀਜ ਬੀਜਿਆ ਹੋਇਆ, ਉਹਦਾ ਸਿਮਰਨ ਕੀਤਾ ਹੋਇਆ, ਉਹਦੀ ਭਗਤੀ ਕੀਤੀ ਹੋਈ, ਲੋਕਾਂ ਦੇ ਮਨੁੱਖਤਾ ਲਈ ਆਪਣੇ ਜੀਵਨ ਦੇ ਪਲ ਗੁਜ਼ਾਰੇ ਹੋਏ ਹੋਣਗੇ, ਤਾਂ ਫਿਰ ਤੇਰਾ ਸਾਰਾ ਜਿਹੜਾ ਕੀਤਾ ਹੋਇਆ ਸ਼ਿੰਗਾਰ ਹੈ ਕੰਮ ਦਾ ਹੈ। ਨਹੀਂ ਤਾਂ ਤੈਨੂੰ ਇਹੋ ਹੀ ਮਿਲਣਾ ਕਿ ਤੂੰ ਕੁਛ ਨਹੀਂ ਕੀਤਾ ਤੇ ਤੂੰ ਭੂਤ ਬਣ ਗਿਆ ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋਈ। ਤੇ ਉਨੀ ਦੇਰ ਤੱਕ ਤੈਨੂੰ ਪਿਆਰ ਕਰਦੇ ਰਹੇ ਲੋਕ ਜਿੰਨੀ ਦੇਰ ਤੱਕ ਤੇਰੇ ਤੱਕ ਸਵਾਰਥ ਸੀ। ਕਿਉਂਕਿ ਇਹ ਦੁਨੀਆ ਜਿਹੜੀ ਕਸੁੰਬੜਾ ਹੈ, ਇਸ ਕਸੁੰਬੜੇ ਤੋਂ ਬਚਣਾ ਹੈ। ਸੋ ਜੋ ਗੁਰੂ ਮਹਾਰਾਜ ਜੀ ਸਮਝਾ ਰਹੇ ਹੈ, ਆਓ ਇਹਨਾਂ ਫੁਨੇ ਦੇ ਤਿੰਨ ਸ਼ਲੋਕ ਜਿਹੜੇ ਆਪਾਂ ਕੀਤੇ, ਇਹਨਾਂ ਤੋਂ ਸਿੱਖਿਆ ਜੀਵ ਨੂੰ ਕੀ ਮਿਲਦੀ ਹੈ, ਉਹ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਹੋਏ ਉਸ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਜਿਹੜੀ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਹੈ ਉਹਨੂੰ ਲੇਖੇ 'ਚ ਲਾਉਣ ਲਈ ਕਿਰਪਾ ਕਰੋ, ਦਇਆ ਕਰੋ, ਬਖਸ਼ਿਸ਼ ਕਰੋ। ਕੀਤੇ ਹੋਏ ਪਾਪ ਜਿਹੜੇ ਹੈ ਉਹ ਕੱਟੇ ਜਾ ਸਕਦੇ ਜੇਕਰ ਤੇਰੀ ਕਿਰਪਾ ਹੋ ਜਾਵੇ। ਕਿਉਂਕਿ ਇੱਕ ਨਿਮਖ ਜਿਹੜਾ ਤੇਰਾ ਨਾਮ ਹੈ ਜਪਿਆ ਜਾਵੇ, ਪਰ ਜਪਣ ਦਾ ਹੈ, ਲੋਕ ਦਿਖਾਵਾ ਨਹੀਂ। ਕਦੋਂ? ਜਦੋਂ ਮਨ ਜਿਹੜਾ ਬਾਸ਼ਨਾ ਰਹਿਤ ਹੋ ਗਿਆ, ਅਫਰ ਅਵਸਥਾ ਚਲੇ ਗਿਆ, ਉਦੋਂ ਜਿਹੜਾ ਇੱਕ ਨਿਮਖ ਵੀ, ਇੱਕ ਛਿੰਨ ਵੀ ਉਹ ਬੰਧਨ ਕੱਟ ਦਿੰਦਾ। ਸੋ ਆਓ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।